ਵੱਡੇ ਮਹਾਂਪੁਰਖ ਵਚਨ ਕਰਦੇ ਸਨ, ਕਹਿੰਦੇ ਕਲਯੁਗ ਦੇ ਵਿੱਚ ਜਿਸ ਦੀ ਪੂਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਾ ਪਈ, ਉਹ ਦੁਨੀਆ ਤੇ ਕਿਤੇ ਵੀ ਆਪਣੀ ਪੂਰੀ ਨਹੀਂ ਪਵਾ ਸਕਦਾ। ਤੇ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਜੀ ਨੇ ਬੜਾ ਪਿਆਰਾ ਕਵਿਤ ਕਿਹਾ, ਮੈਂ ਚੰਦ ਕੁ ਬੇਨਤੀਆਂ ਕਰਨੀਆਂ, ਤਵੱਜੋ ਦੇ ਕੇ ਸਰਵਣ ਕਰਿਆ ਜੀ। ਭਾਈ ਸਾਹਿਬ ਕਹਿੰਦੇ, ਆਮ ਕੀ ਸਦਰ ਕਤ ਮਿਟਤ ਨਾ ਆਮਲੀ ਖਾਏ, ਪਿਤਾ ਕੋ ਪਿਆਰ ਨਾ ਪਰੋਸੀ ਪੈ ਪਾਈਐ। ਕਹਿੰਦੇ ਅੰਬ ਦਾ ਸਵਾਦ ਗੁੱਦੇ ਵਿੱਚੋਂ ਆ ਸਕਦਾ, ਛਿਲਕੇ ਚੋਂ ਨਹੀਂ। ਪਿਤਾ ਦਾ ਪਿਆਰ ਪਿਤਾ ਹੀ ਦੇ ਸਕਦਾ, ਗੁਆਂਢੀ ਨਹੀਂ। ਸਾਗਰ ਕੀ ਨਿਧ ਕਤ ਪਾਈਅਤ ਪੋਖਰ ਸੈ ਦਿਨ ਕਰ ਸਰਦੀਪ ਜੋਤ ਨਾ ਪੁਜਾਈਐ। ਕਹਿੰਦੇ ਜੋ ਕੀਮਤੀ ਵਸਤੂਆਂ ਸਮੁੰਦਰ ਵਿੱਚੋਂ ਮਿਲਣੀਆਂ, ਉਹ ਪਾਣੀ ਦਾ ਪੋਖਰ ਛੱਪੜ ਨਹੀਂ ਦੇ ਸਕਦਾ। ਜੋ ਦਿਨ ਦੇ ਸੂਰਜ ਨੇ ਰੋਸ਼ਨੀ ਦੇਣੀ ਹੈ, ਉਹ ਦਿਨ ਕਰ ਦੀਪ ਜੋਤ ਨਾ, ਦੀਵੇ ਬੱਤੀਆਂ ਦੇ ਨਾਲ ਉਹ ਬਾਤ ਨਹੀਂ ਬਣਨੀ।